ਸਿਲੰਡਰਾਂ ਦੇ ਨਾਲ ਭਰੇ ਟਰੱਕ ਨੂੰ ਅੱਗ ਲੱਗ ਗਈ ਹੈ, ਭਿਆਨਕ ਅੱਗ ਲੱਗੀ ਹੈ। ਸਿਲੰਡਰਾਂ ਦੇ ਵਿੱਚ ਇੱਕ ਤੋਂ ਬਾਅਦ ਇੱਕ ਕਈ ਧਮਾਕੇ ਹੋਏ ਨੇ। ਧਮਾਕਿਆਂ ਦੇ ਕਰਕੇ ਦੱਸ ਦਈਏ ਕਿ ਇਲਾਕੇ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਹੈ। ਫਾਇਰ ਬ੍ਰਿਗੇਡ ਦੀਆਂ 5 ਗੱਡੀਆਂ ਨੇ ਅੱਗ ਤੇ ਕਾਬੂ ਪਾਇਆ ਹੈ। ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾਅ ਦੱਸਿਆ ਜਾ ਰਿਹਾ। ਟਰੱਕ ਦੇ ਵਿੱਚ ਲੱਦੇ ਹੋਏ ਸਨ 364 LPG gas cylinder. ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ 300 ਤੋਂ ਜ਼ਿਆਦਾ, 350 ਤੋਂ ਜ਼ਿਆਦਾ ਜਦੋਂ ਸਿਲੰਡਰ ਇੱਕ ਗੱਡੀ ਦੇ ਵਿੱਚ ਹੋਣ ਤਾਂ ਉਸ ਦੇ ਵਿੱਚ ਅੱਗ ਲੱਗ ਜਾਵੇ ਔਰ ਇੱਕ ਤੋਂ ਬਾਅਦ ਇੱਕ ਧਮਾਕੇ ਹੋ ਰਹੇ। ਇਹ ਤਸਵੀਰਾਂ ਸਾਹਮਣੇ ਆਈਆਂ ਨੇ ਔਰ ਇੱਕ ਸਿਲੰਡਰ ਦੇ ਵਿੱਚ ਵੀ ਅੱਗ ਲੱਗਦੀ ਹੈ ਤਾਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਕਿੰਨਾ ਵੱਡਾ ਭਿਆਨਕ ਹਾਦਸਾ ਵਾਪਰ ਜਾਂਦਾ। ਕਈ ਵਾਰ ਘਰਾਂ ਦੇ ਵਿੱਚ ਅੱਗ ਲੱਗਦੀ ਹੈ, ਪਰ ਜਦੋਂ 364 LPG gas cylinder ਇੱਕ ਟਰੱਕ ਦੇ ਵਿੱਚ ਹੋਣ ਔਰ ਉਸ ਟਰੱਕ ਨੂੰ ਅੱਗ ਲੱਗ ਜਾਵੇ ਤਾਂ ਇਹੋ ਜਿਹਾ ਹੀ ਮੰਜ਼ਰ ਵੇਖਣ ਨੂੰ ਮਿਲ ਰਿਹਾ। ਧੂਏ ਦਾ ਕਾਲਾ ਗੁਬਾਰ ਅਸੀਂ ਵੇਖ ਰਹੇ ਹਾਂ ਆਸਮਾਨ ਦੇ ਵਿੱਚ ਹੈ ਔਰ ਸੁਭਾਵਿਕ ਤੌਰ ਤੇ ਅਜਿਹੀ ਤਸਵੀਰ ਲੱਗਦੀ ਹੈ ਜਿਵੇਂ ਕੋਈ ਫੈਕਟਰੀ ਦੇ ਵਿੱਚ ਜਿਵੇਂ ਅੱਗ ਲੱਗੀ ਹੋਵੇ, ਕਿਉਂਕਿ ਇੱਕ ਤੋਂ ਬਾਅਦ ਇੱਕ ਧਮਾਕੇ ਹੋ ਰਹੇ ਨੇ। ਬਹੁਤ ਸਾਰੇ ਲੋਕ ਖੜੇ ਨੇ ਕੋਲ, ਪਰ ਥੋੜੀ ਦੂਰੀ ਤੇ ਨੇ ਤਾਂ ਕਿ ਬਚਾਅ ਹੋ ਸਕੇ। ਟਰੱਕ ਦਾ ਡਰਾਈਵਰ ਅਤੇ ਉਸ ਦਾ ਸਾਥੀ ਦੱਸਦੇ ਕਿ ਗੰਨੇ ਦਾ ਜੂਸ ਪੀਣ ਲਈ ਰਸਤੇ 'ਚ ਰੁਕੇ ਸਨ, ਇਸ ਦੌਰਾਨ ਹੀ ਅੱਗ ਲੱਗੀ।
हवा तो उससे उधर को ज्यादा भाग लिया मामला। पूरी गाड़ी भरा हुई है सिलेंडर की, फुल गाड़ी है,
ਤਾਂ ਨੇੜੇ ਦੇ ਕੁਝ ਖੇਤਾਂ ਤੱਕ ਵੀ ਅੱਗ ਪਹੁੰਚ ਗਈ ਸੀ। ਤਾਂ ਇਹ ਤਸਵੀਰਾਂ ਨੇ, ਇੱਕ ਤੋਂ ਬਾਅਦ ਇੱਕ ਧਮਾਕਾ ਹੋ ਰਿਹਾ ਹੈ, ਅਜਿਹੇ ਧਮਾਕੇ ਹੋ ਰਹੇ ਨੇ। ਸੁਭਾਵਿਕ ਤੌਰ ਤੇ ਜਿਹੜਾ ਹੈ ਇਹ ਵੱਡੀ ਭਿਆਨਕ ਅੱਗ ਲੱਗੀ ਹੈ ਔਰ ਗੰਨੇ ਦਾ ਜੂਸ ਪੀਣ ਦੇ ਲਈ ਇਹ ਦੋਵੇਂ ਰੁਕੇ ਸਨ, ਟਰੱਕ ਡਰਾਈਵਰ ਉਸਦਾ ਸਾਥੀ, ਪਰ ਇਸੇ ਦੌਰਾਨ ਅੱਗ ਲੱਗ ਗਈ ਅਚਾਨਕ। ਹਾਲਾਂਕਿ ਅੱਗ ਕਿਵੇਂ ਲੱਗੀ ਹੈ ਔਰ ਕਿਸ ਤਰੀਕੇ ਦੇ ਨਾਲ ਇਹ ਘਟਨਾ ਵਾਪਰੀ ਹੈ, ਇਸ ਤੋਂ ਤਾਂ ਜਾਂਚ ਸਾਰਾ ਜਾਂਚ ਦਾ ਵਿਸ਼ਾ ਹੈ, ਪਰ ਇਹ ਸੁਭਾਵਿਕ ਤੌਰ ਤੇ ਜਿਸ ਤਰੀਕੇ ਦੀਆਂ ਤਸਵੀਰਾਂ ਨੇ ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕਿੰਨੀ ਭਿਆਨਕ ਅੱਗ ਲੱਗੀ ਹੋਈ ਹੈ। ਇੱਕ ਤੋਂ ਬਾਅਦ ਇੱਕ ਧਮਾਕੇ ਦੀ ਆਵਾਜ਼ ਅਸੀਂ ਸੁਣ ਰਹੇ ਹਾਂ ਕਿ ਕਿਵੇਂ ਇਹ ਸਿਲੰਡਰ ਫਟ ਰਹੇ ਨੇ। 364 ਸਿਲੰਡਰ ਇੱਕ ਟਰੱਕ 'ਚ ਸਨ, ਜਿਸ ਟਰੱਕ ਨੂੰ ਭਿਆਨਕ ਅੱਗ ਲੱਗ ਗਈ। ਪਰ ਇੱਥੇ ਵੱਡਾ ਬਚਾਅ ਇਹ ਰਿਹਾ ਕਿ ਦੋਵੇਂ ਟਰੱਕ ਡਰਾਈਵਰ ਤੇ ਉਸਦਾ ਸਾਥੀ ਜਿਹੜੇ ਨੇ ਉਹ ਸੁਰੱਖਿਅਤ ਨੇ, ਕਿਉਂਕਿ ਉਤਰੇ ਹੋਏ ਸਨ ਟਰੱਕ ਦੇ ਵਿੱਚੋਂ, ਨਹੀਂ ਤਾਂ ਬਹੁਤ ਵੱਡਾ ਹਾਦਸਾ ਕੋਈ ਹੋਰ ਵਾਪਰ ਸਕਦਾ ਸੀ, ਜਾਨੀ ਨੁਕਸਾਨ ਹੋ ਸਕਦਾ ਸੀ। ਤਾਂ ਸਿਲੰਡਰਾਂ ਦੇ ਨਾਲ ਭਰਿਆ ਹੋਇਆ ਟਰੱਕ ਜਿਸ ਨੂੰ ਇਹ ਭਿਆਨਕ ਅੱਗ ਲੱਗੀ।
ਅੱਗੇ ਵਧਾਂਗੇ ਤਾਂ 24 ਦੇ ਚੈਂਪੀਅਨਸ ਦਾ ਜ਼ਿਕਰ ਕਰਾਂਗੇ। ਅਰਵਿੰਦ ਕੇਜਰੀਵਾਲ ਦੀ ਸਿਹਤ ਮਾਮਲੇ ਦੇ ਵਿੱਚ ਜੇਲ੍ਹ ਪ੍ਰਸ਼ਾਸਨ ਨੇ ਦੱਸਦੀ ਕਿ ਰਿਪੋਰਟ ਸੌਂਪ ਦਿੱਤੀ ਹੈ। ਜੇਲ੍ਹ ਪ੍ਰਸ਼ਾਸਨ ਨੇ ਐਲਜੀ ਦਫ਼ਤਰ ਨੂੰ ਰਿਪੋਰਟ ਸੌਂਪੀ ਹੈ। ਤਾਂ ਤੇਲੰਗਾਨਾ ਦੇ ਨਿੱਜੀ ਡਾਕਟਰ ਦੀ ਸਲਾਹ ਤੇ ਦੱਸਦੀ ਕਿ ਕੇਜਰੀਵਾਲ ਇਨਸੂਲਿਨ ਰਿਵਰਸਲ ਪ੍ਰੋਗਰਾਮ ਤੇ ਸਨ। ਐਲਜੀ ਦਫ਼ਤਰ ਤੋਂ ਇਹ ਜਾਣਕਾਰੀ ਮਿਲੀ ਹੈ। ਡਾਕਟਰ ਨੇ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਤੁਰੰਤ ਪਹਿਲਾਂ ਇਨਸੂਲਿਨ ਦੀ ਖੁਰਾਕ ਜਿਹੜੀ ਹੈ ਉਹ ਬੰਦ ਕਰ ਦਿੱਤੀ ਸੀ। ਤਾਂ ਐਲਜੀ ਦਫ਼ਤਰ ਨੂੰ ਦਿੱਤੀ ਗਈ ਤਿਹਾੜ ਦੀ ਰਿਪੋਰਟ ਤੇ ਆਮ ਆਦਮੀ ਪਾਰਟੀ ਦਾ ਇਹ ਬਿਆਨ ਆਇਆ ਹੈ ਕਿ ਰਿਪੋਰਟ ਦੇ ਨਾਲ ਬੀਜੇਪੀ ਦੀ ਸਾਜ਼ਿਸ਼ ਦਿਖ ਰਹੀ ਹੈ। ਕੋਈ ਵੀ ਡਾਕਟਰ ਦੱਸ ਦੇਵੇਗਾ ਕਿ 300 ਸ਼ੂਗਰ ਲੈਵਲ ਖਤਰਨਾਕ ਹੈ। ਬੀਜੇਪੀ ਦੇ ਕਹਿਣ ਤੇ ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚ ਮਾਰਨ ਦੀ ਸਾਜ਼ਿਸ਼ ਚੱਲ ਰਹੀ ਹੈ। ਆਮ ਆਦਮੀ ਪਾਰਟੀ ਦਾ ਇਲਜ਼ਾਮ ਹੈ। ਕੇਜਰੀਵਾਲ ਨੂੰ ਇਨਸੂਲਿਨ ਦੇਣ 'ਚ ਜੇਲ੍ਹ ਪ੍ਰਸ਼ਾਸਨ ਨੂੰ ਕੀ ਦਿੱਕਤ ਹੈ, ਤਾਂ ਸਵਾਲ ਖੜੇ ਕੀਤੇ ਗਏ ਨੇ। ਤਾਂ ਦੱਸ ਦਈਏ ਕਿ ਇਨਸੂਲਿਨ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਸਵਾਲ ਖੜੇ ਕੀਤੇ ਗਏ। ਉਹਨਾਂ ਨੇ ਕਿਹਾ ਕਿ ਇਨਸੂਲਿਨ ਜਿਹੜੀ ਹੈ ਉਹ ਨਹੀਂ ਦਿੱਤੀ ਜਾ ਰਹੀ ਜੇਲ੍ਹ ਦੇ ਵਿੱਚ। ਦੂਸਰੇ ਪਾਸੇ ਇਲਜ਼ਾਮ ਜਿਹੜੇ ਨੇ ਈਡੀ ਦੇ ਵੱਲੋਂ ਇਹ ਕਿਹਾ ਗਿਆ ਕਿ ਜੇਲ੍ਹ ਦੇ ਵਿੱਚ ਜਿਹੜਾ ਹੈ ਉਹ ਮਿੱਠਾ ਜਾ ਰਿਹਾ ਹੈ, ਅੰਬ ਜਾ ਰਹੇ ਨੇ। ਤਾਂ ਉਸ ਤੋਂ ਬਾਅਦ ਇਹ ਬਿਆਨ ਆਉਂਦਾ ਹੈ ਆਮ ਆਦਮੀ ਪਾਰਟੀ ਦਾ। ਖਬਰ ਪੰਜਾਬ ਦੇ ਜਲੰਧਰ ਦੀ ਸਿਆਸਤ ਦੇ ਨਾਲ ਜੁੜੀ ਹੈ। ਤਾਂ ਕਰਮਜੀਤ ਕੌਰ ਦੇ ਬੀਜੇਪੀ ਦੇ ਵਿੱਚ ਸ਼ਾਮਿਲ ਹੋਣ ਤੇ ਚਰਨਜੀਤ ਚੰਨੀ ਅਤੇ ਚੌਧਰੀ ਪਰਿਵਾਰ ਵਿਚਾਲੇ ਤੇਜ਼ ਹੋਈ ਹੈ ਜ਼ੁਬਾਨੀ ਜੰਗ। ਜੀ ਹਾਂ, ਸਾਬਕਾ ਸੀਐਮ ਚੰਨੀ ਨੇ ਵਿਕਰਮਜੀਤ ਚੌਧਰੀ ਨੂੰ ਦੁਰਯੋਧਨ ਕਿਹਾ ਤਾਂ ਪਰਿਵਾਰ ਨੇ ਚੌਧਰੀ ਸਾਹਿਬ ਦੀ ਸੋਚ ਨੂੰ ਮੌਤ ਕਰ ਦਿੱਤੀ, ਇਹ ਕਿਹਾ ਗਿਆ ਹੈ ਚੰਨੀ ਦੇ ਵੱਲੋਂ। ਤਾਂ ਕਾਂਗਰਸ ਛੱਡਣ ਨਾਲ ਚੌਧਰੀ ਪਰਿਵਾਰ ਦਾ ਹੀ ਨੁਕਸਾਨ ਹੋਵੇਗਾ, ਇਹ ਚਰਨਜੀਤ ਚੰਨੀ ਨੇ ਕਿਹਾ। ਤਾਂ ਵਿਕਰਮਜੀਤ ਚੌਧਰੀ ਨੇ ਚੰਨੀ ਨੂੰ ਸ਼ਕੂਨੀ ਕਹਿ ਕੇ ਪਲਟਵਾਰ ਕੀਤਾ। ਚੰਨੀ ਕਰਕੇ ਪੰਜਾਬ 'ਚ ਉਹਨਾਂ ਕਿਹਾ ਕਿ ਕਾਂਗਰਸ 18 ਤੇ ਸਿਮਟ ਗਈ। ਚੰਨੀ ਨੇ 2022 ਦੇ ਵਿੱਚ ਕਾਂਗਰਸ ਦੀ ਪਿੱਠ ਲਗਾਈ ਹੈ। ਚਮਕੌਰ ਸਾਹਿਬ ਤੇ ਭਦੌੜ 'ਚ ਵੀ ਕਾਂਗਰਸ ਦੀ ਪਿੱਠ ਲਾਈ ਗਈ। ਤਾਂ ਚੰਨੀ ਕਿਹੋ ਜਿਹਾ ਸੁਦਾਮਾ ਜਿਸ ਭਾਂਜੇ ਦੇ ਘਰੋਂ 10 ਕਰੋੜ ਰੁਪਏ ਮਿਲੇ ਹੋਣ।
ਨੇ ਜਿਹੜਾ ਇਹ ਕੰਮ ਕੀਤਾ ਤਾਂ ਚੌਧਰੀ ਸਾਹਿਬ ਦੀ ਮੌਤ ਹੈ ਜਿਹੜੀ, ਉਹ ਯਾਤਰਾ ਦੇ ਵਿੱਚ ਹਾਰਟ ਅਟੈਕ ਨਾਲ ਹੋਈ ਸੀ। ਮੈਂ ਕਹਿੰਦਾ ਵੀ ਉਹ ਉਦੋਂ ਨਹੀਂ ਮਰੇ ਸੀ, ਉਹਨਾਂ ਦੀ ਸੋਚ ਜਿੰਦਾ ਸੀ, ਲੇਕਿਨ ਅੱਜ ਇਹਨਾਂ ਨੇ ਇਹ ਕਾਰਾ ਕਰਕੇ ਉਹਨਾਂ ਨੂੰ ਮਾਰ ਦਿੱਤਾ ਹੈ। ਮੈਨੂੰ ਇਸ ਚੀਜ਼ ਦਾ ਬਹੁਤ ਦੁੱਖ ਹੈ ਕਿ ਇੱਕ ਪਰਿਵਾਰ ਜਿਹੜੇ ਨੇ 100 ਸਾਲ ਕਾਂਗਰਸ ਪਾਰਟੀ ਔਰ ਲੋਕਾਂ ਦੀ ਸੇਵਾ ਕੀਤੀ, ਉਹਦੇ 'ਚ ਇੱਕ ਅਜਿਹਾ ਪੁੱਤ ਜੰਮਿਆ ਹੈ ਜਿਹੜੇ ਨੇ ਜਿਸ ਤਰ੍ਹਾਂ ਦੁਰਯੋਧਨ ਜੰਮਿਆ ਸੀ, ਉਸ ਨੇ ਮਹਾਭਾਰਤ ਕਰਾ ਕੇ ਪਰਿਵਾਰ ਦਾ ਨਾਸ਼ ਕਰਤਾ ਸੀ। ਇਸੇ ਤਰ੍ਹਾਂ ਇਸ ਜਿਹੜਾ ਵਿਕਰਮ ਹੈ ਤੇ ਇਸ ਪਰਿਵਾਰ ਨੇ ਦੇ ਬੰਦੇ ਜਿਹੜੇ ਪਿੱਛੇ ਉਹਨਾਂ ਦੀ ਮਾਤਾ ਜੀ, ਇਹਨਾਂ ਨੇ ਕਾਂਗਰਸ ਨੂੰ ਛੱਡ ਕੇ ਆਪਣੇ ਇਹਨਾਂ ਦਾ ਆਪਣਾ ਨੁਕਸਾਨ ਹੋਇਆ। ਇਹਨਾਂ ਦੇ ਪਰਿਵਾਰ ਦੀ ਅੱਗੇ ਨੂੰ ਰਾਜਨੀਤਿਕ ਜੀਵਨ ਅੱਜ ਮੈਨੂੰ ਲੱਗ ਰਿਹਾ ਕਿ ਖਤਮ ਹੋ ਗਿਆ।
ਮੈਂ ਕਹਿੰਦਾ ਕਿ ਇਹ ਚੰਨੀ ਜੀ ਜਲੰਧਰ ਵਿੱਚ ਸ਼ਕੁਨੀ ਬਣ ਕੇ ਆਏ ਨੇ, ਇਹ ਸੁਦਾਮਾ ਬਣ ਕੇ ਨਹੀਂ ਆਏ, ਇਹ ਸ਼ਕੁਨੀ ਬਣ ਕੇ ਆਏ ਨੇ।
ਜੀ। ਹੂੰ
ਇਹ ਸ਼ਕੁਨੀ ਬਣ ਕੇ ਇਹਨਾਂ ਨੇ ਕਾਂਗਰਸ ਦੀ ਪਿੱਠ ਚਮਕੌਰ ਸਾਹਿਬ ਵਿੱਚ ਲਾਈ, ਕਾਂਗਰਸ ਦੀ ਪਿੱਠ ਭਦੌੜ ਚ ਲਾਈ, ਕਾਂਗਰਸ ਦੀ ਪਿੱਠ ਇਹਨਾਂ ਨੇ ਡੇਰਾਬੱਸੀ ਵਿੱਚ ਲਾਈ।
ਹੂੰ
ਪਰ ਜਲੰਧਰ ਵਾਲੇ ਸਿਆਣੇ ਔਰ ਜਿਵੇਂ ਇਹਨਾਂ ਨੇ ਕਿਹਾ ਵੀ ਜਲੰਧਰ ਵਾਲੇ ਭਗਵਾਨ ਕ੍ਰਿਸ਼ਨ ਬਣ ਕੇ ਇਹਦਾ ਸਵਾਗਤ ਕਰਨ, ਜਲੰਧਰ ਵਾਲੇ ਜਿਸ ਤਰ੍ਹਾਂ ਕ੍ਰਿਸ਼ਨ ਭਗਵਾਨ ਜੀ ਨੇ ਸ਼ਕੁਨੀ ਦਾ ਨਾਸ਼ ਕੀਤਾ ਸੀ, ਉਸ ਤਰ੍ਹਾਂ ਇਹਨਾਂ ਨੂੰ ਆਉਣ ਵਾਲੇ ਦਿਨਾਂ 'ਚ 4 ਤਰੀਕ ਨੂੰ ਪਤਾ ਲੱਗ ਜਾਏਗਾ।
ਜੀ। ਹੂੰ
ਚੰਨੀ ਜੀ ਹਜੇ ਨਵਾਂ ਨਵਾਂ ਅਯੋਧਿਆ ਜਾ ਕੇ ਆਏ ਨੇ, ਉਸ ਤੋਂ ਪਹਿਲਾਂ ਰਮਾਇਣ ਮਹਾਭਾਰਤ ਦਾ ਉਹਨਾਂ ਨੇ ਪੜ੍ਹਨ ਦਾ ਕੰਮ ਕੀਤਾ ਹੋਣਾ, ਕਿਉਂਕਿ ਅੱਜ ਕੱਲ੍ਹ ਅਕਸਰ ਪਹਿਲਾਂ ਆਪਣੇ ਆਪ ਨੂੰ ਸੁਦਾਮਾ ਕਹਿੰਦੇ ਨੇ ਔਰ ਪੰਜਾਬ ਦੇ ਵਿੱਚ ਜਲੰਧਰ ਦੇ ਖਾਸ ਕਰ ਲੋਕ ਦੇਖ ਰਹੇ ਨੇ ਕਿ ਇਹ ਕਿੱਦਾਂ ਦਾ ਸੁਦਾਮਾ ਹੈ ਜਿਹਦੇ ਘਰੋਂ 10 ਕਰੋੜ ਈਡੀ ਨਹੀਂ ਫੜਿਆ ਹੋਵੇ, ਹੈਨਾ।
ਹੂੰ ਜੀ। ਹੂੰ
ਤਾਂ ਚੰਨੀ ਜੀ ਤਾਂ ਆਪਣੇ ਆਪ ਨੂੰ ਸੁਦਾਮਾ ਕਹਿੰਦੇ ਨੇ, ਸਾਨੂੰ ਦੁਰਯੋਧਨ ਕਹਿੰਦੇ ਨੇ, ਪਰ ਅਸਲੀ ਤਾਂ ਚੰਨੀ ਜੀ ਤੇ ਜਿਹੜੀ ਉਹਨਾਂ ਦੇ ਜੋ ਉਹਨਾਂ ਦੇ ਤੌਰ ਤਰੀਕੇ ਰਹੇ ਨੇ, ਜਿਸ ਤਰ੍ਹਾਂ ਉਹਨਾਂ ਨੇ ਮਹਿਲਾਵਾਂ ਦਾ ਉਹਨਾਂ ਨੇ ਕਦੀ ਸਤਿਕਾਰ ਨਹੀਂ ਕੀਤਾ, ਮੰਤਰੀ ਹੁੰਦੇ ਹੋਏ ਇੱਕ ਸੀਨੀਅਰ IAS ਅਫਸਰ ਨੂੰ ਅਸ਼ਲੀਲ ਮੈਸੇਜ ਭੇਜਣਾ, ਫਿਰ ਮਾਫੀ ਮੰਗਣਾ, ਤਾਂ ਚੰਨੀ ਜੀ ਦੇ ਬਾਰੇ ਤਾਂ ਲੋਕ ਪੰਜਾਬ ਦੇ ਜਾਣਦੇ ਆ।
ਹੂੰ ਜੀ।
ਇਹੀ ਕਾਰਨ ਹੈ ਕਿ ਉਹ ਚੰਨੀ ਜੀ ਮੁੱਖ ਮੰਤਰੀ ਹੁੰਦੇ ਹੋਏ 2 ਸੀਟਾਂ ਤੋਂ ਹਾਰ ਗਏ।
ਉਧਰ ਕਾਂਗਰਸ ਵਿਧਾਇਕ ਵਿਕਰਮ ਚੌਧਰੀ ਤੇ ਪ੍ਰਗਟ ਸਿੰਘ ਭੜਕੇ ਨੇ। ਵਿਕਰਮ ਚੌਧਰੀ ਨੂੰ ਕਾਂਗਰਸ ਪਾਰਟੀ ਦੇ ਵਿਧਾਇਕੀ ਛੱਡਣ ਦਾ ਚੈਲੰਜ ਉਹਨਾਂ ਨੇ ਦੇ ਦਿੱਤਾ। ਪੂਰੇ ਪਰਿਵਾਰ ਨੂੰ ਬੀਜੇਪੀ ਦੇ ਵਿੱਚ ਭੇਜ ਕੇ ਖੁਦ ਕਾਂਗਰਸ 'ਚ ਐਮਐਲਏ ਬਣੇ ਹੋਏ ਨੇ। ਉਹਨਾਂ ਕਿਹਾ ਕਿ ਵਿਕਰਮ ਚੌਧਰੀ ਵੀ ਆਪਣੀ ਵਿਧਾਇਕੀ ਤੋਂ ਅਸਤੀਫਾ ਦੇ ਦੇਣ, ਮਰਦਾਂ ਦੇ ਵਾਂਗ ਭਾਜਪਾ ਤੋਂ ਦੁਬਾਰਾ ਚੋਣ ਲੜਨ ਵਿਕਰਮ, ਪ੍ਰਗਟ ਸਿੰਘ ਨੇ ਕਿਹਾ ਫਿਰ ਪਤਾ ਲੱਗੇਗਾ ਕਿਸ ਦੀ ਜ਼ਮਾਨਤ ਬਚਦੀ ਹੈ ਜਾਂ ਜ਼ਬਤ ਹੁੰਦੀ ਹੈ। ਤਾਂ ਚਰਨਜੀਤ ਚੰਨੀ ਪੰਜਾਬ ਤੋਂ ਬਾਹਰ ਦੇ ਨੇ। ਪ੍ਰਗਟ ਸਿੰਘ ਨੇ ਕਿਹਾ ਪਾਰਟੀ ਨੇ ਜਿਸ ਨੂੰ ਮੌਕਾ ਦਿੱਤਾ ਉਸ ਦਾ ਸਮਰਥਨ ਕਰਾਂਗੇ। ਤਾਂ ਉਹਨਾਂ ਕਿਹਾ ਕਿ ਚਰਨਜੀਤ ਚੰਨੀ ਪੰਜਾਬ ਤੋਂ ਬਾਹਰ ਦੇ ਨਹੀਂ ਹਨ, ਪ੍ਰਗਟ ਸਿੰਘ ਦਾ ਇਹ ਕਹਿਣਾ ਹੈ। ਔਰ ਉਹਨਾਂ ਨੇ ਕਿਹਾ ਕਿ ਜਿਸ ਨੂੰ ਮੌਕਾ ਦਿੱਤਾ ਗਿਆ ਹੈ ਪਾਰਟੀ ਦੇ ਵੱਲੋਂ ਉਸ ਦਾ ਸਮਰਥਨ ਕੀਤਾ ਜਾਏਗਾ।
ਐਕਚੁਅਲੀ ਅਸਲੀ ਗੱਲ ਹੈ ਬੰਦਿਆਂ ਵਾਲੀ ਗੱਲ ਜਾਂ ਕਹ ਲਓ ਜਿਹੜੀ ਮਰਦਾਂ ਵਾਲੀ ਗੱਲ ਤਾਂ ਇਹ ਹੈ ਕਿ ਵਿਕਰਮ ਚੌਧਰੀ ਆਪਣੀ ਇਸ ਐਮਐਲਏ ਸ਼ਿਪ ਨੂੰ ਰਿਜ਼ਾਈਨ ਕਰਕੇ ਤੇ ਬੀਜੇਪੀ ਵੱਲੋਂ ਖੁੱਲ੍ਹ ਕੇ ਲੜੇ ਤਾਂ ਫਿਰ ਤਾਂ ਆਉਂਦਾ ਨਾ ਸਵਾਦ, ਤੇ ਫਿਰ ਪਤਾ ਲੱਗੂਗਾ ਕਿ ਇਹਦੀ ਜਿਹੜੀ ਹੈਗੀ ਹੈ ਜ਼ਮਾਨਤ ਬਚਦੀ ਹੈ। ਕਿਉਂਕਿ ਮਤਲਬ ਸਾਰਾ ਪਰਿਵਾਰ ਉਧਰ ਤੋਰ ਕੇ ਔਰ ਅਲਟੀਮੇਟਲੀ ਆਪ ਛੱਡਣਾ ਨਹੀਂ ਹੈ।
ਕਿਉਂਕਿ ਐਂ ਲੱਗਦਾ ਵੀ ਹਾਂ ਵੀ ਮੈਂ ਤਾਂ ਕਾਂਗਰਸ ਦਾ ਐਮਐਲਏ ਆ, ਪਰ ਸਾਰਾ ਪਰਿਵਾਰ ਉਧਰ ਜਿਹੜਾ ਬੀਜੇਪੀ 'ਚ ਤੋਰ ਦੇਣਾ। ਅਸਲੀ ਗੱਲ ਹੈ ਇਹ ਲੋਕਾਂ ਨੂੰ ਸਿਵਾਏ ਸਿਕਿਉਰਿਟੀ ਤੋਂ ਤੇ ਸਿਵਾਏ ਕਿਤੇ ਘਰ ਘੁਰ ਮਿਲ ਜਾਣ ਤੋਂ ਹੋਰ ਇਹਨਾਂ ਨੂੰ ਮੈਨੂੰ ਲੱਗਦਾ ਇਦੋਂ ਵੱਡੀ ਇਹਨਾਂ ਦੀ ਸਿਆਸਤ ਬਹੁਤੀ ਹੈ ਨਹੀਂ।